ਸੰਘਰਸ਼ ਮੋਰਚੇ ਦੀ ਜ਼ਿਲ੍ਹਾ ਪੱਧਰੀ ਤਾਲਮੇਲ ਕਮੇਟੀਆਂ ਵੱਲੋਂ ਪ੍ਰਦੂਸ਼ਣ ਗੈਸ ਫੈਕਟਰੀਆਂ ਵਿਰੋਧ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਅਲੱਗ-ਅਲੱਗ ਪਿੰਡ ਵਾਲਿਆਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਜਿਹੜੀ ਬਾਇਓ ਗੈਸ ਦੀਆਂ ਫੈਕਟਰੀਆਂ ਆਬਾਦੀ ਦੇ ਨੇੜੇ ਲੱਗ ਰਹੀਆਂ ਨੇ, ਇਹਨਾਂ ਨੂੰ ਨਾ ਖੋਲ੍ਹਿਆ ਜਾਵੇ, ਕਿਉਂਕਿ ਇਹਨਾਂ ਦੇ ਨਾਲ ਪਿੰਡ ਦੇ ਵਿੱਚ ਰਹਿਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਵੇਗਾ, ਕਿਉਂਕਿ ਪਹਿਲਾਂ ਵੀ ਆਸ-ਪਾਸ ਦੇ ਪਿੰਡਾਂ ਵਿੱਚ ਜੋ ਫੈਕਟਰੀਆਂ ਲੱਗੀਆਂ ਨੇ, ਉਸ ਦੇ ਕਾਰਨ ਉੱਥੇ ਲੋਕਾਂ ਨੂੰ ਘਰ ਦੇ ਬਾਹਰ ਆਉਣਾ ਜਾਣਾ ਮੁਸ਼ਕਿਲ ਹੋ ਗਿਆ, ਕਿਉਂਕਿ ਇਹਨਾਂ ਫੈਕਟਰੀ ਦੇ ਨਾਲ ਪ੍ਰਦੂਸ਼ਣ ਤਾਂ ਹੁੰਦਾ ਹੀ ਹੈ ਅਤੇ ਸਿਹਤ ਵੀ ਖਰਾਬ ਹੁੰਦੀ ਹੈ। ਇਸ ਨੂੰ ਦੇਖਦੇ ਹੋਏ ਅੱਜ ਵੱਖ-ਵੱਖ ਪਿੰਡ ਵਾਸੀਆਂ ਵੱਲੋਂ ਇਕੱਠੇ ਹੋ ਕੇ ਵਾਤਾਵਰਨ ਨੂੰ ਬਚਾਉਣ ਦੇ ਲਈ ਪਿੰਡ ਵਾਲਿਆਂ ਵੱਲੋਂ ਇਹ ਲੜਾਈ ਲੜੀ ਜਾ ਰਹੀ ਹੈ।
ਮੈਂ ਜਗਤਾਰ ਸਿੰਘ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਏਕਤਾ ਡਕੌਂਦਾ, ਲੁਧਿਆਣਾ ਜੀ। ਅੱਜ ਅਸੀਂ ਜਿਹੜੀਆਂ ਫੈਕਟਰੀਆਂ ਬਾਇਓਗੈਸ ਦੀਆਂ ਲੱਗ ਰਹੀਆਂ ਨੇ, ਆਬਾਦੀ ਦੇ ਨੇੜੇ ਲੱਗ ਰਹੀਆਂ ਚੌਂ ਪਿੰਡਾਂ ਦੇ ਵਿੱਚ, ਜਿਹਦੇ ਵਿੱਚ ਚਾਰ ਪਿੰਡ ਪਹਿਲਾਂ ਦੱਸ ਹੀ ਗਏ ਮੇਰੇ ਵੀਰ, ਅਖਾੜਾ, ਭੂੰਦੜੀ, ਘੁੰਗਰਾਲੀ ਰਾਜਪੂਤਾ ਤੇ ਮੁਸ਼ਕਾਬਾਦ। ਇਹਨਾਂ ਚੋਂ ਤਿੰਨ ਫੈਕਟਰੀਆਂ ਉਸਾਰੀ ਅਧੀਨ ਆ, ਚੌਥੀ ਫੈਕਟਰੀ ਜਿਹੜੀ ਚਾਲੂ ਆ, ਜਿਹੜੀ ਚੌਥੀ ਫੈਕਟਰੀ ਚਾਲੂ ਆ, ਉਹਦਾ ਜਦੋਂ ਅਸੀਂ ਆਲਾ ਦੁਆਲਾ ਦੇਖਿਆ, ਉਹਦਾ ਹਾਲ ਚਾਲ ਦੇਖਿਆ, ਤਾਂ ਉੱਥੇ ਇਹ ਹਾਲ ਆ ਵੀ ਉਸ ਪਿੰਡ ਦੇ ਵਿੱਚ ਨਾ ਕੋਈ ਰਿਸ਼ਤੇਦਾਰ ਆਉਂਦਾ ਵਾ, ਬਾਹਰ ਬੈਠ ਕੇ ਰੋਟੀ ਪਾਣੀ ਛਕਣਾ ਬਹੁਤ ਔਖਾ ਵਾ। ਮਤਲਬ ਜਦੋਂ ਆਮ ਬੰਦਾ ਉੱਥੇ ਜਾਂਦਾ ਤਾਂ ਉਹਨੂੰ ਉਲਟੀਆਂ ਲੱਗ ਜਾਂਦੀਆਂ ਨੇ। ਮਤਲਬ ਬਹੁਤ ਹੀ ਵਾਤਾਵਰਨ ਆ ਜਿਹੜਾ ਉਹ ਪਿੰਡ ਦਾ ਪਲੀਤ ਆ। ਉਹ ਪਿੰਡ ਦੀ ਉਦਾਹਰਨ ਦੇਖ ਕੇ ਹੀ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਬਾਕੀ ਤਿੰਨ ਪਿੰਡ ਆ ਜਿੱਥੇ ਹਜੇ ਉਸਾਰੀ ਅਧੀਨ ਫੈਕਟਰੀਆਂ ਨੇ, ਉਹ ਨਹੀਂ ਲੱਗਣੀਆਂ ਚਾਹੀਦੀਆਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਪਿੰਡ ਦੇ ਵਿੱਚ ਮੱਖੀਆਂ ਦੀ ਭੰਕਾਰ ਹੋਵੇ, ਪਿੰਡ ਦੇ ਵਿੱਚ ਮੱਛਰ ਪੈਦਾ ਹੋਵੇ, ਪਿੰਡ ਦੀ ਜਿਹੜੀ ਹਵਾ ਵਾ ਉਹ ਜ਼ਹਿਰੀਲੀ ਹੋਵੇ, ਵਾਤਾਵਰਨ ਪ੍ਰਦੂਸ਼ਿਤ ਹੋਵੇ, ਪਾਣੀ ਗੰਧਲਾ ਹੋਵੇ, ਮਿੱਟੀ ਖਰਾਬ ਹੋਵੇ, ਲੋਕ ਬਿਮਾਰੀਆਂ ਨਾਲ ਜੂਝਣ। ਅਸੀਂ ਵਾਤਾਵਰਨ ਬਚਾਉਣ ਦੇ ਲਈ ਇਹ ਲੜਾਈ ਲੜ ਰਹੇ ਹਾਂ, ਕਿਉਂਕਿ ਵਾਤਾਵਰਨ ਬਚਾਉਣਾ ਅੱਜ ਮੇਨ ਮੁੱਦਾ ਬਣਿਆ ਹੋਇਆ ਵਾ ਆਪਣਾ ਸਾਰਿਆਂ ਦਾ ਹੀ, ਸਾਰੀ ਦੁਨੀਆ ਦੇ ਮੁੱਦਾ। ਇਹ ਆਪਣਾ ਇਕੱਲੇ ਪੰਜਾਬ ਜਾਂ ਹਿੰਦੁਸਤਾਨ ਦਾ ਨਹੀਂ ਹੈ। ਇਹ ਵਾਤਾਵਰਨ ਬਚਾਉਣ ਲਈ ਇੱਕ ਲੜਾਈ ਆ ਜਿਹੜੀ ਅਸੀਂ ਸਿਰੇ ਤੱਕ ਲੈ ਕੇ ਜਾਵਾਂਗੇ। ਜਦੋਂ ਤੱਕ ਇਹ ਫੈਕਟਰੀਆਂ ਬੰਦ ਨਹੀਂ ਹੁੰਦੀਆਂ, ਉਨੀ ਦੇਰ ਸਾਡਾ ਸੰਘਰਸ਼ ਆ ਜਿਹੜਾ ਜਾਰੀ ਰਹੂਗਾ ਜੀ।
ਮੇਰਾ ਨਾਮ ਜਗਤਾਰ ਸਿੰਘ, ਪਿੰਡ ਭੂੰਦੜੀ। ਜੋ ਸਾਡੇ ਪਿੰਡ ਫੈਕਟਰੀ ਗੈਸ ਦੀ ਲੱਗ ਰਹੀ ਆ, ਗੰਦੀ ਗੈਸ ਦੀ, ਉਹਦੇ ਅਸੀਂ ਬਣਾਈ ਆ ਸੰਘਰਸ਼ ਕਮੇਟੀ, ਉਹਦਾ ਮੈਂਬਰ ਆ ਮੈਂ। ਇਹ ਸਾਡੇ ਪਿੰਡ ਜੋ ਫੈਕਟਰੀ ਚੱਲਦੀ ਆ, ਸਾਨੂੰ ਲਗਭਗ ਫੈਕਟਰੀ ਬਣ ਰਹੀ ਆ, ਸਾਨੂੰ ਧਰਨੇ ਬੈਠੇ ਲਗਭਗ 2.5 ਮਹੀਨੇ ਦਾ ਸਮਾਂ ਉੱਪਰ ਦਾ ਹੋ ਗਿਆ ਜੀ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ 2.5 ਮਹੀਨੇ ਤੋਂ ਧਰਨੇ ਤੇ ਬੈਠੇ ਆ। 28 ਮਾਰਚ ਤੋਂ ਸਾਡਾ ਪਹਿਲਾ ਦਿਨ ਸੀ, ਸਾਰਾ ਅਪ੍ਰੈਲ ਦਾ ਮਹੀਨਾ ਲੰਘਿਆ। ਅਸੀਂ 1 ਮਈ ਨੂੰ ਆ ਕੇ ਵੋਟਾਂ ਦਾ ਬਾਈਕਾਟ ਕੀਤਾ ਸੀ। ਵੋਟਾਂ ਦੇ ਬਾਈਕਾਟ ਦੇ ਬੋਰਡ ਲੱਗੇ ਜਾਂ ਖਬਰ ਚੱਲੀ, ਉਸ ਤੋਂ ਬਾਅਦ ਪ੍ਰਸ਼ਾਸਨ ਦੀ ਮਾੜੀ ਮੋਟੀ ਹਿਲਜੁਲ ਹੋਈ ਆ। ਸਾਡੀ ਐਸਡੀਐਮ ਸਾਹਿਬ ਨੇ ਮੀਟਿੰਗ ਕਰੀ, ਦੋ ਪੰਜ ਚਾਰ ਵਾਰੀ ਮੀਟਿੰਗ ਕਰ ਚੁੱਕੇ ਐਸਡੀਐਮ ਸਾਹਿਬ ਨਾਲ, ਡਿਪਟੀ ਸਾਹਿਬ ਸੀਗੇ, ਤਹਿਸੀਲਦਾਰ ਮੈਡਮ, ਓਡੀਪੀਓ, ਡੀਡੀਪੀਓ, ਪਰ ਸਾਡੀ ਕੋਈ ਜਿਹੜੀ ਜੋ ਮੀਟਿੰਗ ਹੋਈਆਂ ਸਾਰੀਆਂ ਬੇਸਿੱਟਾ ਸੀ। ਅੱਜ ਇਹ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਸਾਡੇ ਚਾਰ ਪਿੰਡ ਆਏ ਹੋਏ ਆ, ਰਾਜਪੂਤਾ ਘੁੰਗਰਾਲੀ, ਅਖਾੜਾ, ਮੁਸ਼ਕਾਬਾਦ ਤੇ ਭੂੰਦੜੀ।
ਕਿਹੜੀ ਫੈਕਟਰੀ ਕਿਹੜੀ ਲੱਗ ਰਹੀ?
ਇਹ ਵੀਰੇ ਕੋਈ ਗੈਸ ਵਾਲੀ ਫੈਕਟਰੀ ਹੈ, ਜਿਹਨੂੰ ਕੋਈ ਕਹੇ ਬਾਇਓਗੈਸ ਕਹਿੰਦੇ ਆ, ਸੀਐਨਜੀ ਗੈਸ ਵਗੈਰਾ। ਇਹਦੇ ਨਾਲ ਦੀ ਫੈਕਟਰੀ ਰਾਜਪੂਤਾ ਘੁੰਗਰਾਲੀ ਆਲਰੇਡੀ ਚੱਲ ਰਹੀ ਆ।
ਅਸੀਂ ਉੱਥੇ ਜਾ ਕੇ ਦੇਖਿਆ, ਆਸੇ-ਪਾਸੇ 10 ਤੋਂ 15 ਕਿਲੋਮੀਟਰ 'ਚ ਐਡੀ ਕਿ ਬੈਡ ਸਮੈਲ ਆਉਂਦੀ ਹੈ ਇਹਦੀ ਫੈਕਟਰੀ ਦੀ, ਬੰਦਾ ਰੋਟੀ ਨਹੀਂ ਖਾ ਸਕਦਾ ਬਹਿ ਕੇ। ਅਸੀਂ ਉੱਥੇ ਦੋ ਤਿੰਨ ਵਾਰ ਜਾਏ ਹਾਂ, ਸਾਡੇ ਨਗਰ ਦੀਆਂ ਬੀਬੀਆਂ ਭੈਣਾਂ ਵੀ ਸਾਡੇ ਨਾਲ ਗਈਆਂ ਨੇ। ਉੱਥੇ ਜਾ ਕੇ ਬਕਾਇਦਾ ਦੇਖ ਕੇ ਧਰਨਾ ਫੇਰ ਲਾਇਆ। ਉਹ ਪਿੰਡ ਦੇ ਲੋਕਾਂ ਨੂੰ ਪੁੱਛਿਆ ਗਿਆ, ਉਹ ਅੱਜ ਪਿੰਡ ਦੇ ਬੰਦੇ ਆਏ ਵੀ ਆ, 1000-1200 ਬੰਦਾ ਉਹ ਪਿੰਡ ਦਾ ਇਕੱਲੇ ਦਾ ਰਾਜਪੂਤਾਂ ਘਰਾਣੇ ਦਾ। ਉਹ ਕਹਿੰਦਾ ਬਾਈ ਜੀ, ਜਿੱਧਰ ਨੂੰ ਹਵਾ ਚੱਲਦੀ ਹੈ ਤੁਸੀਂ ਬਹਿ ਕੇ ਰੋਟੀ ਨਹੀਂ ਖਾ ਸਕਦੇ। ਉਹਨਾਂ ਨੂੰ ਝੂਠ ਬੋਲ ਕੇ ਬਿਮਾਰੀਆਂ ਜੀ, ਕੈਂਸਰ, ਉੱਤੇ ਹਵਾ ਦੂਸ਼ਿਤ ਕਰ ਰਹੇ ਆ, ਥੱਲੇ ਪਾਣੀ ਦੂਸ਼ਿਤ ਕਰ ਰਹੇ ਆ।
ਇਹਦੇ ਨਾਲ ਬਿਮਾਰੀਆਂ ਵੀ ਲੱਗ ਰਹੀਆਂ।
ਇਹ ਹਵਾ ਵੀ ਆਪਣੇ ਵਾਸਤੇ ਵਿੱਚ ਸਾਹ ਲੈਣਾ ਵਾ, ਹਵਾ ਨਹੀਂ ਤਾਂ ਇਨਸਾਨ ਨਹੀਂ, ਪਾਣੀ ਨਹੀਂ ਤਾਂ ਇਨਸਾਨ ਨਹੀਂ।
ਜੀ, ਟੋਟਲ ਕਿੰਨੇ ਪਿੰਡ ਦੇ ਨਾਲ ਹੈ?
ਸਾਡੇ ਚਾਰ ਪਿੰਡ ਆ ਜੀ, ਰਾਜਪੂਤਾ ਘੁੰਗਰਾਲੀ, ਮੁਸ਼ਕਾਬਾਦ, ਖਾੜਾ ਤੇ ਭੂੰਦੜੀ।
ਅੱਜ ਡੀਸੀ ਦਫ਼ਤਰ ਬਾਹਰ ਧਰਨਾ ਲਾਇਆ, ਕਿੰਨਾ ਟਾਈਮ ਲਾਇਆ?
ਹਾਂਜੀ, ਅੱਜ ਡੀਸੀ ਨੂੰ ਮੰਗ ਪੱਤਰ ਦਿੱਤਾ ਜੀ, ਡੀਸੀ ਸਾਹਿਬ ਨੂੰ। ਪਹਿਲਾਂ ਵੀ ਅਸੀਂ ਦੇ ਚੁੱਕੇ ਹਾਂ, ਏਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਹਾਂ। ਸਾਡੀ ਕੋਈ ਸੁਣਵਾਈ ਨਹੀਂ ਹੋਈ। ਪ੍ਰਸ਼ਾਸਨ ਜਮਾ ਕੁੰਭਕਰਨ ਨਹੀਂ ਸੁੱਤਾ ਪਿਆ ਵਾ। ਇਹ ਵੱਡੇ ਘਰਾਣੇ ਆ, ਪਤਾ ਨਹੀਂ ਉਹ ਕੀ ਸੰਘਾਉਂਦੇ ਆ, ਬੂਟੀ ਦਿੰਦੇ ਆ ਕੋਈ ਜਾਂ ਜੇਬ ਭਰਦੇ ਆ, ਸਾਨੂੰ ਨਹੀਂ ਪਤਾ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ।
ਜੇ ਹੁਣ ਵੀ ਤੁਹਾਡੀ ਸੁਣਵਾਈ ਨਾ ਹੋਈ, ਨੈਕਸਟ ਸਟੈਪ ਤੁਹਾਡਾ ਹੁਣ ਕੀ ਹੋਏਗਾ?
ਸਾਡਾ ਵੀਰੇ ਧਰਨਾ ਤਿੱਖਾ ਰੋਹ ਸਾਡਾ ਪ੍ਰਸ਼ਾਸਨ, ਅਸੀਂ ਸੰਘਰਸ਼ ਤੇਜ਼ ਕਰਾਂਗੇ, ਫਿਰ ਅਸੀਂ ਸੜਕਾਂ ਰੋਕਾਂਗੇ।
ਜੀ, ਇਹ ਹੁਣ ਧਰਨਾ ਤੁਹਾਡਾ ਅੱਜ ਇਹ ਧਰਨਾ ਚੱਕਿਆ ਜਾਏਗਾ ਕਿ ਅੱਜ ਲੱਗਿਆ ਰਹੇਗਾ?
ਅੱਜ ਮੰਗ ਪੱਤਰ ਦੇ ਕੇ ਦੋ ਦਿੱਤਾ ਵਾ, ਹਜੇ ਦੇਖਦੇ ਕਿੰਨਾ ਟਾਈਮ ਲੱਗਿਆ ਰਿਹਾ ਜੇ।
ਜੀ।
ਅਸੀਂ ਬਿਲਕੁਲ ਹਜੇ ਅਸੀਂ ਰੋਡ ਨੂੰ ਕੋਈ ਕਿਸੇ ਨੂੰ ਪਰੇਸ਼ਾਨੀ ਨਹੀਂ ਕੀਤੀ ਹੈਗੀ। ਰੋਡ ਸਾਈਡ ਉੱਧਰ ਵੀ ਚੱਲ ਰਿਹਾ ਵਾ, ਇੱਧਰ ਵੀ ਚੱਲ ਰਿਹਾ ਵਾ। ਸਾਡੀ ਸੁਣਵਾਈ ਨਹੀਂ ਤਾਂ ਅਸੀਂ ਨੈਕਸਟ ਟਾਈਮ ਅਸੀਂ ਰੋਡ ਬਲੌਕ ਕਰਨ ਦੀ ਮੀਟਿੰਗ ਕਰਾਂਗੇ, ਜੋ ਸਾਡੀ ਸੁਣਵਾਈ ਨਹੀਂ ਹੋ ਰਹੀ। ਆ ਸਾਡੇ ਨਾਲ ਚਾਰ ਪਿੰਡਾਂ ਦੇ ਬੰਦੇ ਆਏ ਹੋਏ ਆ, ਚਾਰੇ ਪਿੰਡੋਂ ਬੀਬੀਆਂ ਭੈਣਾਂ ਨਾਲ ਨੇ, ਬੱਚੇ ਨਾਲ ਨੇ। ਇੰਨੀ ਗਰਮੀ ਆ, ਟੈਂਪਰੇਚਰ 40 ਤੋਂ 15 ਡਿਗਰੀ ਟੈਂਪਰੇਚਰ ਚੱਲ ਰਿਹਾ ਵਾ। ਇੰਨੀ ਗਰਮੀ 'ਚ ਬੀਬੀ ਭੈਣਾਂ ਬੱਚੇ ਨਾਲ ਆਉਂਦੇ ਆ। ਇਹ ਸਰਕਾਰਾਂ ਜਾਂ ਪ੍ਰਸ਼ਾਸਨ ਕੁਝ ਨਹੀਂ ਸੋਚ ਰਿਹਾ।
ਕਿਸੇ ਐਮਐਲਏ ਨੂੰ ਮਿਲੇ ਤੁਸੀਂ?
ਐਮਐਲਏ ਸਾਹਿਬ ਸਾਡੇ ਕੋਲੇ ਕੋਈ ਨਹੀਂ ਆਇਆ। ਵੋਟਾਂ ਦੇ ਦੌਰਾਨ ਪ੍ਰੈਸ਼ਰ ਪੱਪੀ ਆਏ ਸੀ, ਰਾਜਾ ਵੜਿੰਗ ਸਾਹਿਬ ਆਏ ਸੀ। ਉਹਨੇ ਇੱਕ ਰਾਜਾ ਵੜਿੰਗ ਪ੍ਰੈਸ਼ਰ ਪੱਪੀ ਨੇ ਚੁਟਕੀ ਮਾਰੀ, ਐਂ ਐਂ ਕਹਿੰਦਾ ਐਂ ਬੰਦ ਕਰਾ ਦੂੰ, ਪਰ ਕੁਝ ਨਹੀਂ ਹੋਇਆ। ਰਾਜਾ ਵੜਿੰਗ ਕਹਿੰਦਾ ਮੈਂ 2 ਦਿਨ ਚ ਬੰਦ ਕਰਾ ਦੂੰ, ਕੁਝ ਨਹੀਂ ਹੋਇਆ। ਹੋਰ ਸਾਡੇ ਕੋਲੇ ਕੋਈ ਨਹੀਂ ਆਇਆ।
ਹੁਣ ਤਾਂ ਵੜਿੰਗ ਸਾਹਿਬ ਜਿੱਤ ਗਿਆ, ਹੁਣ ਦੁਬਾਰਾ ਮਿਲੇ ਉਹਨਾਂ ਨੂੰ ਜਾਂ?
ਉਦੋਂ ਸਾਨੂੰ ਬਿਲਕੁਲ ਨਹੀਂ ਮਿਲੇ ਜੀ, ਐਵੇਂ ਕਹਿ ਦਈਏ ਸਾਨੂੰ ਨਾ ਹੀ ਮਿਲਣ ਆਏ ਆ, ਨਾ ਅਸੀਂ ਜੇ ਕਹਿੰਦਾ ਗਏ ਵੀ ਆ।
ਕਾਰਨ ਕੀ ਸਮਝਦੇ ਹੋ, ਫੈਕਟਰੀ ਲਵਾ ਕੌਣ ਰਿਹਾ ਉੱਥੇ? ਕੀ ਸਰਕਾਰ ਦੇ ਵੱਲੋਂ?
ਇਹ ਫੈਕਟਰੀ ਭਾਈ ਜੇ ਤਾਂ ਵੱਡੇ ਵੱਡੇ ਕਾਰਪੋਰੇਟ ਘਰਾਣੇ ਆ, ਨਾਲੇ ਪਤਾ ਕਿੱਦਾਂ ਸਾਡੀ ਬਿਲਕੁਲ ਬਸੋਂ ਕੋਲੇ ਆ, 200 ਮੀਟਰ ਤੇ ਸਕੂਲ ਆ, ਜਿੱਥੇ 25 ਪਿੰਡਾਂ ਦੇ ਬੱਚੇ, 800 900 ਬੱਚਾ ਪੜ੍ਹਦਾ ਉੱਥੇ।
ਹਾਂ।
ਬਿਲਕੁਲ ਫੈਕਟਰੀ ਤੋਂ 12 ਫੁੱਟ ਤੇ ਆਬਾਦੀ ਸ਼ੁਰੂ ਹੋ ਜਾਂਦੀ ਆ ਸਰ, 12 ਫੁੱਟ ਤੋਂ ਮੰਨ ਲਓ ਚਲੋ ਕੰਧ ਨਾਲ ਕੰਧ ਹੀ ਸਾਂਝੀ ਲਾ ਲਓ, ਆਬਾਦੀ ਇੰਨੀ ਕਿ ਮੈਂ ਹੈਰਾਨ ਆ ਵੀ ਦੇਖ ਕੇ ਪ੍ਰਸ਼ਾਸਨ ਦੇਖਦਾ ਕਿਉਂ ਨਹੀਂ ਸਾਡੇ ਲੋਕਾਂ ਨੂੰ ਸਾਨੂੰ ਕਿਉਂ ਨਹੀਂ ਸਾਡੀ ਜਾਨ ਪ੍ਰਸ਼ਾਸਨ ਕਿਉਂ ਨਹੀਂ ਖਾਂਦਾ ਵੀ ਇੱਥੇ ਜੋ ਲੋਕ ਵੱਸਦੇ ਆ, ਸਾਡੇ ਜਾਨ ਆ।
ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਸਾਡੀ ਇਹ ਫੈਕਟਰੀ ਬੰਦ ਕਰੀ ਜਾਵੇ। ਸਾਡੇ ਪਿੰਡ ਦੀ ਬਸੋਂ ਉੱਥੇ ਬਿਲਕੁਲ ਜਮ੍ਹਾਂ ਨਾਲ ਆ, ਫੈਕਟਰੀ ਬੰਦ ਕਰ ਦਿਓ, ਕਿਤੇ ਹੋਰ ਲੈ ਜਾਓ, ਜੰਗਲਾਂ 'ਚ ਲੈ ਜਾਓ, ਰਾਜਸਥਾਨ ਸਾਰਾ ਖਾਲੀ ਪਿਆ ਉੱਥੇ ਲੈ ਜਾਓ। ਇਹ ਸਾਡੇ ਗਲ ਹੀ ਕਿਉਂ ਥੋਪ ਰਹੇ ਨੇ ਸਰਕਾਰਾਂ ਇਹ?